ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸੰਤ ਸਿੰਘ ਸੇਖੋਂ ਬਾਰੇ ਪੜ੍ਹਾਂਗੇ। ਉਹਨਾਂ ਦਾ ਜੀਵਨ ਕਾਲ ਹੈ ਜੀ 1908 ਈਸਵੀ ਤੋਂ 1997 ਈਸਵੀ ਤੱਕ। ਜੇਕਰ ਉਹਨਾਂ ਦੇ ਆਪਾਂ ਸਮਕਾਲੀ ਦੀ ਗੱਲ ਕਰੀਏ ਤਾਂ ਡਾਕਟਰ ਹਰਚਰਨ ਸਿੰਘ ਉਹਨਾਂ ਦੇ ਸਮਕਾਲੀ ਸੀਗੇ ਅਤੇ ਉਹ ਇੱਕ ਆਲੋਚਕ ਵੀ ਹਨ, ਨਾਟਕਕਾਰ ਵੀ ਹਨ, ਮਾਰਕਸਵਾਦੀ ਵੀ ਹਨ ਅਤੇ ਇਹਨਾਂ ਨੇ ਬਹੁਤ ਸਾਰੇ ਦ੍ਰਿਸ਼ਟੀਕੋਣਾਂ ਤੋਂ ਲਿਖਿਆ ਗਾ, ਜਿਵੇਂ ਸਮਾਜਵਾਦੀ ਵੀ ਇਹਨਾਂ ਨੇ ਨਾਟਕ ਲਿਖੇ ਨੇ, ਯਥਾਰਥਵਾਦੀ ਵੀ ਲਿਖੇ ਨੇ, ਇਤਿਹਾਸਕ ਵੀ, ਮਿਥਿਹਾਸਕ ਵੀ, ਪ੍ਰਗਤੀਵਾਦੀ ਵੀ, ਸਮਾਜਵਾਦੀ ਵੀ, ਸਾਰੇ ਤਰ੍ਹਾਂ ਦੇ ਨਾਟਕ ਲਿਖੇ ਨੇ ਇਹਨਾਂ ਨੇ। ਜੇਕਰ ਆਪਾਂ ਇਹਨਾਂ ਦੇ ਲਿਖਣ ਦੀ ਗੱਲ ਸ਼ੁਰੂ ਕਰੀਏ ਤਾਂ ਇਹਨਾਂ ਨੇ ਲਿਖਣਾ ਕਦੋਂ ਸ਼ੁਰੂ ਕੀਤਾ? ਇਹਨਾਂ ਨੇ ਲਿਖਣਾ 1941 ਈਸਵੀ ਤੋਂ ਸ਼ੁਰੂ ਕੀਤਾ। 1941 ਵਿੱਚ ਲਿਖਣਾ ਸ਼ੁਰੂ ਕੀਤਾ। 1941 ਵਿੱਚ ਹੀ ਇਹਨਾਂ ਦਾ ਪਹਿਲਾ ਇਕਾਂਗੀ ਸੰਗ੍ਰਹਿ ਆਇਆ ਸੀਗਾ ਛੇ ਘਰ ਅਤੇ ਇੱਕ ਕਹਾਣੀ ਸੰਗ੍ਰਹਿ ਸੀ ਸਮਾਚਾਰ 1943 'ਚ। ਇਕਾਂਗੀ ਸੰਗ੍ਰਹਿ ਆਇਆ ਸੀ ਛੇ ਘਰ 1941 'ਚ, ਕਹਾਣੀ ਸੰਗ੍ਰਹਿ ਆਇਆ ਸੀ ਸਮਾਚਾਰ 1943 'ਚ। ਅਤੇ ਅੱਗੇ ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਇਕਾਂਗੀ ਸੰਗ੍ਰਹਿ ਲਿਖੇ ਸੀਗੇ ਬਹੁਤ ਸਾਰੇ, ਜਿਨ੍ਹਾਂ ਵਿੱਚੋਂ ਛੇ ਘਰ 1941, ਕਲਾਕਾਰ 1945, ਇਹਨੂੰ ਪੂਰਾ ਨਾਟਕ ਵੀ ਕਹਿੰਦੇ ਆ, ਕਲਾਕਾਰ ਜਿਹੜਾ ਨਾਟਕ ਇਹਨਾਂ ਦਾ ਪੂਰਾ ਨਾਟਕ ਆ। ਇਕਾਂਗੀ ਸੰਗ੍ਰਹਿ ਤਪਿਆ ਕਿਉਂ ਖਪਿਆ 1954, ਨਾਰਕੀ ਪੂਰਾ ਨਾਟਕ ਇਹਨਾਂ ਦਾ 1953 'ਚ, ਭੂਦਾਨ 1954 'ਚ, ਇਹ ਵੀ ਪੂਰਾ ਨਾਟਕ ਆ। ਵਾਰਿਸ਼ ਨਾਟਕ ਇਹ ਇਹਨਾਂ ਦਾ ਆਇਆ ਸੀ 1954-55 'ਚ ਅਤੇ ਨਾਟਕ ਇਹਨਾਂ ਦਾ ਆਇਆ ਸੀ ਅੱਗੇ ਬੇੜਾ ਬੰਦ ਨਾ ਸਕੀਓ 1954 'ਚ, ਮੋਇਆ ਸਾਰ ਨਾ ਕਾਈ 1954 'ਚ, ਨਾਟ ਸੁਨੇਹੇ 1956 'ਚ, ਸੁੰਦਰ ਪਦ ਬੱਚਿਆਂ ਲਈ ਕਿਤਾਬ ਲਿਖੀ ਸੀ ਇਹਨਾਂ ਨੇ ਇੱਕ ਇਹ, ਦਮਯੰਤੀ ਪੂਰਾ ਨਾਟਕ ਸੀ 1960 'ਚ ਆਇਆ ਸੀ ਇਹਨਾਂ ਦਾ, ਸਿਆਲਾਂ ਦੀ ਨੱਢੀ 1963 'ਚ ਆਇਆ ਸੀਗਾ, ਬਾਬਾ ਬੋਹੜ 1964 'ਚ ਆਇਆ ਸੀਗਾ, ਮਿੱਤਰ ਪਿਆਰਾ 1970 'ਚ ਆਇਆ ਸੀ, ਬੰਦਾ ਸਿੰਘ ਬਹਾਦਰ ਪੂਰਾ ਨਾਟਕ 1983 'ਚ ਆਇਆ ਸੀਗਾ, ਵੱਡਾ ਘੱਲੂਘਾਰਾ 1985 'ਚ ਆਇਆ ਸੀ ਪੂਰਾ ਨਾਟਕ। ਅਤੇ ਕਿਤਾਬ ਆਈ ਸੀ ਇਹਨਾਂ ਦੀ ਇੱਕ ਨਾਟਕ ਕਲਾ ਅਤੇ ਮੇਰਾ ਅਨੁਭਵ, ਆਲੋਚਨਾ ਦੀ ਕਿਤਾਬ ਆਈ ਸੀਗੀ। ਹੁਣ ਇਹਨਾਂ ਦੀ ਆਪਾਂ ਰਚਨਾਵਾਂ ਬਾਰੇ ਗੱਲ ਕਰਾਂਗੇ, ਉੱਪਰ ਥੋੜ੍ਹਾ ਥੋੜ੍ਹਾ ਗੱਲਬਾਤ ਕਰਾਂਗੇ ਵੀ ਕੀ ਕੁਛ ਇਹਨਾਂ ਦਾ। ਜਿਵੇਂ ਇਹਨਾਂ ਦਾ ਗੱਲ ਕਰੀਏ ਛੇ ਘਰ ਦੀ, ਤਾਂ ਛੇ ਘਰ ਵਿੱਚ ਇਹਨਾਂ ਦੀਆਂ ਛੇ ਇਕਾਂਗੀਆਂ ਨੇ, ਜਿਨ੍ਹਾਂ ਵਿੱਚ ਮਹਾਤਮਾ, ਪੁੱਤਰ, ਇੱਕ ਐਤਵਾਰ, ਹੜਤਾਲ, ਬਾਬਾ ਬੋਹੜ ਅਤੇ ਇੱਕ ਭਾਨੀ।
ਛੇ ਇਕਾਂਗੀਆਂ ਨੇ: ਮਹਾਤਮਾ, ਪੁੱਤਰ, ਇੱਕ ਐਤਵਾਰ, ਹੜਤਾਲ, ਬਾਬਾ ਬੋਹੜ, ਭਾਨੀ। ਅਤੇ ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਇਹਦਾ ਦ੍ਰਿਸ਼ਟੀਕੋਣ ਸਮਾਜਿਕ ਵਿਸ਼ੇ ਲਏ ਸੀ ਇਹਨਾਂ ਨੇ ਇਸ ਛੇ ਘਰ ਨਾਟਕ ਵਿੱਚ, ਜਾਂ ਇਕਾਂਗੀ ਸੰਗ੍ਰਹਿ ਵੀ ਕਹਿ ਸਕਦੇ ਇਹਨਾਂ ਨੂੰ ਆਪਾਂ। ਅੱਗੇ ਇਹਨਾਂ ਦਾ ਆਇਆ ਸੀ ਪੂਰਾ ਨਾਟਕ ਕਲਾਕਾਰ। ਕਲਾਕਾਰ ਨਾਟਕ ਦੀ ਜੇਕਰ ਗੱਲ ਕਰੀਏ ਤਾਂ ਆਪਾਂ ਇਹਨਾਂ ਦੇ ਦੀ, ਤਾਂ ਇਹਦੇ ਵਿੱਚ ਅਹੱਲਿਆ ਦੀ ਕਹਾਣੀ ਲਈ ਹੈ ਇਹਨਾਂ ਨੇ। ਅਹੱਲਿਆ ਦੀ ਜਿਹੜੀ ਕਥਾ ਸੀ ਇਤਿਹਾਸਕ, ਉਹਨੂੰ ਆਧਾਰ ਬਣਾ ਕੇ ਕਲਾਕਾਰ ਦੀ ਜ਼ਿੰਦਗੀ ਬਾਰੇ ਲਿਖਿਆ ਇਹਨਾਂ ਨੇ। ਜਿਹੜਾ ਤਪਿਆ ਕਿਉਂ ਕਿਉਂ ਖਪਿਆ, ਇਹਦੇ ਵਿੱਚ ਪੰਜ ਇਕਾਂਗੀਆਂ ਨੇ ਇਹਨਾਂ ਦੀਆਂ, ਜਿਹੜੇ ਵਿੱਚ ਉਹਨਾਂ ਦੀਆਂ ਆਉਂਦੀਆਂ ਨੇਗੀਆਂ। ਪਹਿਲੀ ਇਕਾਂਗੀ ਆਉਂਦੀ ਤਪਿਆ ਕਿਉਂ ਖਪਿਆ, ਦੂਜੀ ਡਾਕਟਰ ਆਉਂਦੀ ਹੈਗੀ, ਡਾਕਟਰ ਦੀ ਜ਼ਿੰਦਗੀ ਬਾਰੇ ਆਉਂਦੀ ਹੈਗੀ ਡਾਕਟਰ, ਅਤੇ ਫਿਰ ਤੀਜੀ ਆਉਂਦੀ ਚੋਰ, ਫਿਰ ਬਜ਼ਾਰੀਏ, ਵਿਆਹੁਲੀ, ਨਿਸ਼ਾਂਤ ਬਾਗ ਵਿੱਚ, ਇਹ ਇਹਨਾਂ ਦੀਆਂ ਇਕਾਂਗੀਆਂ ਦੇ ਵਿੱਚ, ਠੀਕ ਹੈ ਜੀ। ਨਿਸ਼ਾਂਤ ਬਾਗ ਵਿੱਚ ਜੇਕਰ ਆਖੀਏ ਬਾਦਸ਼ਾਹ ਅਕਬਰ ਬਾਰੇ, ਸ਼ਾਹਜਹਾਂ ਬਾਰੇ, ਔਰੰਗਜ਼ੇਬ ਬਾਰੇ ਇਤਿਹਾਸਕ ਨਾਟਕ ਨੇ। ਨਾਰਕੀ ਇਹਨਾਂ ਦਾ ਪੂਰਾ ਨਾਟਕ 1953 'ਚ ਆਇਆ ਸੀ, ਇਹ ਪੂੰਜੀਵਾਦ ਦੀ ਸਮੱਸਿਆ ਨਾਲ ਸੰਬੰਧਿਤ ਆ। ਭੂਦਾਨ ਨਾਟਕ ਇਹਨਾਂ ਦਾ 1954 'ਚ ਆਇਆ ਸੀਗਾ, ਉਹ ਰਾਜਨੀਤਿਕ ਨਾਟਕ ਆ। ਨਾਰਕੀ 1953 'ਚ, ਭੂਦਾਨ 1954 'ਚ। ਵਾਰਿਸ ਨਾਟਕ ਆਉਂਦਾ ਅੱਗੇ ਇਹਨਾਂ ਦਾ। ਜਿਹੜਾ ਵਾਰਿਸ ਨਾਟਕ ਹੈ, ਜਿਹੜਾ 1954-55 'ਚ ਆਇਆ ਸੀਗਾ। ਇਸ ਨਾਟਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵਿੱਚ 18ਵੀਂ ਸਦੀ ਦੇ ਸਿੱਖ ਇਤਿਹਾਸ ਬਾਰੇ ਵਾਰਿਸ ਅਤੇ ਭਾਗਵਰੀ ਦੇ ਪਿਆਰ ਰਾਹੀਂ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ। ਕਿਵੇਂ ਮੁਗਲ ਰਾਜ ਦਾ ਖਾਤਮਾ ਹੋਇਆ, ਮਿਸਲਾਂ ਦਾ ਕਿਵੇਂ ਉਥਾਨ ਹੋਇਆ, ਇਹਦੇ ਬਾਰੇ ਇਸ ਨਾਟਕ ਵਿੱਚ ਸਾਰਾ ਕੁਝ ਦੱਸਿਆ ਗਿਆ ਗਾ। ਅੱਗੇ ਇਹਨਾਂ ਦਾ ਨਾਟਕ ਆ ਗਿਆ ਬੇੜਾ ਬੰਦ ਨਾ ਸਕਿਓ, 1954 'ਚ ਆਇਆ ਸੀ। ਇਹਦੇ ਵਿੱਚ ਇਹਨਾਂ ਨੇ ਸਿੱਖ ਰਾਜ ਦੇ ਪਤਨ ਬਾਰੇ ਦੱਸਿਆ ਗਿਆ, ਜਿਹੜਾ 1840 ਤੋਂ 1843 ਦਾ ਸਮਾਂ ਸੀ, ਉਹਦੇ ਬਾਰੇ ਦੱਸਿਆ ਇਹਨਾਂ ਨੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਬਾਰੇ ਦੱਸਿਆ ਗਾ। ਅਤੇ ਮੋਇਆ ਸਾਰ ਨਾ ਕਾਈ, ਜਿਹੜਾ 1954 'ਚ ਆਇਆ ਜੀ, ਮਹਾਰਾਜਾ ਦਲੀਪ ਸਿੰਘ ਬਾਰੇ ਦੱਸਿਆ ਇਹਨਾਂ ਨੇ, ਜਿਹੜਾ 1849 ਤੋਂ 1893 ਤੱਕ ਦਾ ਸਿੱਖਾਂ ਇਤਿਹਾਸ, ਉਹਦੇ ਬਾਰੇ ਦੱਸਿਆ ਜੀ ਨੇ ਇਹਦੇ ਵਿੱਚ। ਅੱਗੇ ਹੈਗਾ ਜੀ ਨਾਟ ਸੁਨੇਹੇ। ਨਾਟ ਸੁਨੇਹੇ ਵਿੱਚ ਇਹਨਾਂ ਦੀਆਂ ਕਈ ਇਕਾਂਗੀਆਂ ਨੇਗੀਆਂ: ਦੂਜਾ ਵਿਆਹ, ਰੈਣ ਬਸੇਰਾ, ਜੰਗੀਰਦਾਰ ਪਿਤਾ ਪੁਰਖੀ, ਪੁਨਰ ਜਨਮ, ਸੁਨੇਹਾ, ਬਾਬਾ ਬੋਹੜ। ਇਹਦੇ ਵਿੱਚ ਇਹਨਾਂ ਦੀਆਂ ਬਹੁਤ ਸਾਰੀਆਂ ਇਕਾਂਗੀਆਂ ਨੇਗੀਆਂ। ਜੇਕਰ ਆਪਾਂ ਇਹਨਾਂ ਦੀ ਅੱਗੇ ਗੱਲ ਕਰੀਏ ਸੁੰਦਰਪਦ, ਤਾਂ ਇਹਨਾਂ ਦੀ ਬੱਚਿਆਂ ਲਈ ਕਿਤਾਬ ਸੀ ਇਹ।
ਇਹ ਬੱਚਿਆਂ ਵਾਸਤੇ ਕਿਤਾਬ ਹੈ ਇਹਨਾਂ ਦੀ। ਛੋਟੇ ਇਕਾਂਗੀ ਸੰਗ੍ਰਹਿ ਨੇ ਇਹਦੇ ਵਿੱਚ, ਜਿਵੇਂ ਸੋਨੇ ਦੀ ਸੋਹ, ਅਨੋਖਾ ਪ੍ਰਾਸ਼ਚਿਤ, ਸੁੰਦਰ ਪਦ, ਪਿਓ ਵਾਲੀ ਘੋੜੀ, ਸ਼ੇਖ ਚਿੱਲੀ, ਸਿਆਲਾਂ ਦੀ ਨੱਢੀ, ਦਮਯੰਤੀ, ਸ਼ਾਂਤੀ ਦਾ ਪੁੱਜ, ਇਹ ਸਾਰੇ ਕੁਛ ਹੈਗੇ ਨੇ ਕੁਛ ਨਾ ਕੁਛ। ਅਤੇ ਬਿਉਲੀ ਇਹਨਾਂ ਦਾ ਕਾਵਿ ਨਾਟਕ ਮੰਨਿਆ ਜਾਂਦਾ ਜੀ। ਅੱਗੇ ਆ ਗਿਆ ਇਹਨਾਂ ਦਾ ਦਮਯੰਤੀ ਪੂਰਾ ਨਾਟਕ ਜਿਹੜਾ 1960 'ਚ ਆਇਆ ਸੀਗਾ। ਇਹਦੀ ਗੱਲ ਕਰੀਏ ਤਾਂ ਆਪਾਂ ਇਹ ਇਤਿਹਾਸਕ ਨਾਟਕ ਆ। ਸਿਆਲਾਂ ਦੀ ਨੱਢੀ ਹੀਰ ਰਾਂਝੇ ਦੀ ਕਥਾ ਦਾ ਬਾਰੇ ਹੈਗਾ, 1963 'ਚ ਆਇਆ ਸੀ। ਪੂਰਾ ਨਾਟਕ ਬਾਬਾ ਬੋਹੜ 1964 'ਚ ਆਇਆ ਜਿਹੜਾ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਮਹਾਤਮਾ ਗਾਂਧੀ ਦਾ ਵਰਣਨ ਇਹਦੇ ਵਿੱਚ, ਕਾਵਿ ਨਾਟਕ ਆ ਇਹ। ਅਤੇ ਮਿੱਤਰ ਪਿਆਰਾ 1970 'ਚ ਆਇਆ ਸੀ ਇਹਨਾਂ ਦਾ। ਇਹ ਲੈਨਨ ਦੀ ਸ਼ਤਾਬਦੀ ਮੌਕੇ ਲਿਖਿਆ ਗਿਆ ਨਾਟਕ ਆ ਇਹ। ਠੀਕ ਹੈ ਜੀ। ਹੋਰ ਵੀ ਇਹਨਾਂ ਨੇ ਬਹੁਤ ਸਾਰੇ ਨਾਟਕ ਲਿਖੇ ਸੀਗੇ, ਜਿਹਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਵਿਸ਼ਿਆਂ ਨੂੰ ਛੋਹਿਆ ਗਾ। ਸੋ ਇਹ ਸੀਗੀ ਸੰਤ ਸਿੰਘ ਸੇਖੋ ਜੀ ਨਾਲ ਸੰਬੰਧਿਤ ਕੁਝ ਕੁਝ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਦੇਣਾ, ਵੀਡੀਓ ਬਾਰੇ ਆਪਣੇ ਵਿਚਾਰ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।